ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗੱਭਣ ਝੋਟੀ ਆ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਫੇਸ ਕੁਆਲਿਟੀ, ਕੱਦ ਕੁੱਦ ਸੁੱਖ ਨਾ ਕਰਮ ਵਾਲੀ ਦਾ ਬਹੁਤ ਸੋਹਣਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਯੂਵੀ।
ਪਿੰਡ?
ਸੈਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ, ਕੱਟੀ ਦੀ ਜਾਣਕਾਰੀ ਦਿਓ ਆਪਣੀ।
ਕੱਟੀ ਇਹ ਕੋਹੀਨੂਰ ਦੀ ਹੈ ਜੀ।
ਕੋਹੇ ਨੂਰ ਦੀ ਆ?
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਟਾਈਮ ਦੀ ਗੱਭਣ ਆ ਵੀ ਇਹ?
ਇਹ ਚਾਰ ਮਹੀਨਿਆਂ ਦੀ, ਵੀਹ ਤਰੀਕ ਤੋਂ ਪੰਜਵਾਂ ਲੱਗ ਜੂ ਜੀ।
ਆ ਵੀਹ ਤਰੀਕ ਤੋਂ ਪੰਜਵਾਂ ਲੱਗ ਜੂ।
ਹਾਂਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਜੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਕੋਹੇ ਨੂਰ ਦੀ ਕੱਟੀ ਆ।
ਹਾਂਜੀ।
ਟੀਕਾ ਕਿਹੜਾ ਭਰਾ?
ਐਮ ਉਨੱਤੀ ਦਾ ਜੀ।
ਐਮ ਉਨੱਤੀ ਦਾ ਟੀਕਾ ਭਰਾ। ਪਰ ਦੇਖ ਸਕਦੇ ਹੋ ਕੱਦ ਬੈੱਡ ਕਰਮਾਂ ਵਾਲੀ ਦਾ ਸੁੱਖ। ਤੇ ਬਾਈ ਕਹਿੰਦਾ ਵੀਹ ਤਰੀਕ ਨੂੰ। ਬਾਈ ਝੋਲੀ ਦਿਖਾ ਮਾੜੀ ਪੂਛ ਫੜ ਕੇ।
ਦੇਖ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਥਣ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਠੀਕ ਹੈ ਜੀ। ਝੋਟੀ ਸੋਹਣੀ ਆ, ਤੋਰ ਕੇ ਵੀ ਦਿਖਾਉਣੇ ਆ ਬਾਈ, ਤੋਰੋ ਜੀ। ਲਓ ਭਰਾ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ, ਕੱਦ ਬੈੱਡ। ਲਓ ਜੀ, ਮੋੜ ਲਓ ਜੀ, ਮੋੜ ਲਓ, ਲਿਓ ਭਰਾ, ਮੋੜ ਲਿਓ। ਲਓ ਜੀ, ਬਾਈ ਦਾ ਨਹਿਰ ਦੇ ਉੱਤੇ ਘਰ ਆ ਭਰਾ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਨੰਬਰ ਭਰਾ ਆਪਾਂ ਇਸ ਕਰਕੇ ਨਹੀਂ ਲਾਉਂਦੇ ਕਿਉਂਕਿ ਜ਼ਿਆਦਾ ਫੋਨ ਆਉਣ ਲੱਗ ਜਾਂਦੇ ਆ, ਮੁੜ ਕੇ ਔਖਾ ਹੋ ਜਾਂਦਾ ਆ ਕੱਟਣਾ, ਫਿਰ ਅਗਲਾ ਕਹਿੰਦਾ ਵੀਡੀਓ ਡਿਲੀਟ ਕਰੋ। ਇਸ ਕਰਕੇ ਆਪਾਂ ਨੰਬਰ ਹੀ ਨਾ ਲਿਖ ਦਿੰਦੇ ਹੁੰਦੇ ਵੀ ਸੇਲ ਹੋ ਗਈ, ਠੀਕ ਹੈ ਨਾ। ਇਸ ਕਰਕੇ ਆਪਾਂ ਨੰਬਰ ਵੀਡੀਓ ਦੇ ਸਕਰੀਨ ਦੇ ਉੱਪਰ ਹੀ ਲਾਉਣੇ ਹੁੰਦੇ ਆ ਨੰਬਰ, ਤਾਂ ਕਿ ਮੁੜ ਕੇ ਬਾਅਦ ਚ ਅਗਲਾ ਫੋਨ ਲਾਉਂਦਾ ਰਹਿੰਦਾ। ਜੇ ਸਾਲ ਹੋ ਜੇ ਪੁਰਾਣਾ, ਪੁਰਾਣੀ ਹੋ ਜੇ ਵੀਡੀਓ, ਫਿਰ ਵੀ ਅਗਲਾ ਫੋਨ ਲਾਉਂਦਾ ਰਹਿੰਦਾ। ਇਸ ਕਰਕੇ ਆਪਾਂ ਨੰਬਰ ਅਗਲੇ ਦਾ ਸਕਰੀਨ ਤੇ ਲਾਉਣੇ ਆ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਸਾਡਾ ਨੰਬਰ ਬੈਕ ਸਾਈਡ ਦੇ ਸਕਰੀਨ ਤੇ ਚੱਲਦਾ ਵੀ ਆ। ਬਾਕੀ ਝੋਟੀ ਬਹੁਤ ਸੋਹਣੀ ਆ। ਪੰਜਵਾਂ ਮਹੀਨਾ ਲੱਗ ਜਾਣਾ ਜੀ ਵੀਹ ਤਰੀਕ ਨੂੰ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.